ਦੋਸਤੋ, ਪੂਰੇ ਭਾਰਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾ ਚੱਲ ਰਹੀ ਆ ਕਿ ਕਾਨੂੰਨ ਜਿਹੜੇ ਹੈਗੇ ਨੇ ਬਦਲਾਅ ਕੀਤੇ ਗਏ ਨੇ ਤੇ ਕਿਹਾ ਜਾ ਰਿਹਾ ਕਿ ਇਹ ਜਿਹੜੇ ਕਾਨੂੰਨ ਹੈਗੇ ਆ, ਇਹ ਬਸਤੀਵਾਦੀ ਵੇਲੇ ਦੇ ਕਾਨੂੰਨ ਨੇ ਤੇ ਹੁਣ ਲੋਕਾਂ ਲਈ ਰੈਲੇ ਕਰਨ ਲਈ ਇਹ ਕਾਨੂੰਨ ਬਣਾਏ ਗਏ ਨੇ, ਸਿਰ ਦੇ ਉੱਪਰੋਂ ਗੁਲਾਮੀ ਦਾ ਅਸੀਂ ਬੇੜਾ ਲਾਹੁਣਾ। ਪਰ ਹੋਇਆ ਕੁਝ ਉਲਟ ਹੈ ਤੇ ਇਸੇ ਨੂੰ ਲੈ ਕੇ ਜਲੰਧਰ ਦੇ ਵਿੱਚ ਅੱਜ ਡੈਮੋਕ੍ਰੈਟਿਕ ਆਰਗੇਨਾਈਜੇਸ਼ਨਸ ਨੇ, ਉਹਨਾਂ ਦੀ ਇੱਕ ਵੱਡੀ ਕਨਵੈਨਸ਼ਨ ਹੋ ਰਹੀ ਆ। ਇਸ ਮੌਕੇ ਸਾਡੇ ਨਾਲ ਪ੍ਰੋਫੈਸਰ ਜਗਮੋਹਨ ਸਿੰਘ ਜੀ ਜੁੜੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਮਾਮਲਾ ਕੀ ਆ। ਪ੍ਰੋਫੈਸਰ ਸਾਹਿਬ, ਇਹ ਜਿਹੜੇ ਕਾਨੂੰਨ ਹੈਗੇ ਨੇ, ਕਿਹੜੇ-ਕਿਹੜੇ ਕਾਨੂੰਨ ਨੇ?
ਮਤਲਬ ਇਹ ਹੈ ਕਿ ਤਿੰਨ ਮੇਨ ਕਾਨੂੰਨ ਨੇ ਜਿਹੜੇ ਕ੍ਰਿਮੀਨਲ ਜਸਟਿਸ ਵਾਸਤੇ ਬਣਾਏ ਗਏ ਸੀ ਔਰ ਹੁਣ ਉਹਨਾਂ ਨੂੰ ਸਿਰਫ ਮਤਲਬ ਕਿ ਭਾਰਤੀ ਨਿਆਏ ਸੰਹਿਤਾ ਕਹਿਤਾ, ਭਾਰਤੀ ਨਿਆਏ ਸੁਰੱਖਿਆ ਸੰਹਿਤਾ ਕਹਿਤਾ। ਮਤਲਬ ਇਹ ਨਾਂ ਭਾਰਤੀ ਦੇਣ ਨਾਲ ਉਹਨਾਂ ਦਾ ਖਾਸਾ ਨਹੀਂ ਬਦਲਿਆ, ਕਿਉਂਕਿ 90% ਉਹ ਪੁਰਾਣੇ ਕਾਨੂੰਨ ਹੀ ਲਿਆਂਦੇ ਗਏ। 20% ਜਿਹੜੀ ਤਬਦੀਲੀ ਕੀਤੀ ਗਈ ਹੈ, ਉਹਨੂੰ ਲੁਕਾਉਣ ਵਾਸਤੇ ਇੱਦਾਂ ਕਿਹਾ ਗਿਆ ਕਿ ਨਵਾਂ। ਔਰ ਜੇ ਦੇਖਿਆ ਜਾਵੇ ਤੇ ਜਿਵੇਂ ਇਹ ਮਤਲਬ ਕਿਹਾ ਜਾ ਰਿਹਾ ਕਿ ਵੀ ਇਹ ਬਸਤੀਵਾਦ ਦੇ ਕਾਨੂੰਨਾਂ ਨੂੰ ਖਤਮ ਕਰਦੇ ਨੇ, ਤਾਂ ਸਭ ਤੋਂ ਵੱਡਾ ਝੂਠ ਇਹ ਹੈ ਕਿ ਜਿਹੜਾ ਕ੍ਰਿਮੀਨਲ ਪ੍ਰੋਸੀਜਰ ਕੋਡ ਹੈ, ਉਹ ਕਈ ਸਾਲਾਂ ਦੀ ਲਾਅ ਕਮਿਸ਼ਨ ਦੀ ਮਿਹਨਤ ਤੋਂ ਬਾਅਦ 1973 ਵਿੱਚ ਨਵਾਂ ਬਣਾਇਆ ਗਿਆ ਸੀ ਕਿ ਕਾਨੂੰਨਾਂ ਦੇ ਬਾਰੇ ਵਿੱਚ ਪ੍ਰਕਿਰਿਆ ਕੀ ਹੋਣੀ। ਉਹ ਪ੍ਰਕਿਰਿਆ ਜਿਹੜੀ ਹੈ, ਉਹਨੂੰ ਹੁਣ ਨਵਾਂ ਕਰਤਾ ਗਿਆ ਔਰ ਉਹਦੇ ਵਿੱਚ ਜਿਹੜਾ ਬਦਲਾਅ ਕੀਤਾ ਗਿਆ, ਉਹ ਬਦਲਾਅ ਮਤਲਬ ਬੇਸਿਕਲੀ ਇਹ ਹੈਗਾ ਕਿ ਰਾਜ ਨੂੰ ਕੀ ਚਾਹੀਦਾ। ਔਰ ਜਿਹੜਾ ਸਭ ਤੋਂ ਮਤਲਬ ਇੱਕ ਲਫ਼ਜ਼ ਵਿੱਚ ਅਗਰ ਕਹੀਏ ਤੇ ਅੰਗਰੇਜ਼ ਰਾਜ ਵਿੱਚ ਵੀ ਪੁਲਿਸ ਰਾਜ ਹੁੰਦਾ ਸੀ, ਤਾਂ ਪੁਲਿਸ ਨੂੰ ਹੁਣ ਇੰਨੀਆਂ ਤਾਕਤਾਂ ਦੇ ਦਿੱਤੀਆਂ ਨੇ ਕਿ ਉਹ ਆਮ ਵਿਅਕਤੀਆਂ ਨੂੰ ਮਤਲਬ ਕਿ FIR ਦਰਜ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਇਹ ਕਰਤਾ ਕਿ ਤੁਸੀਂ ਪਹਿਲਾਂ ਤਫਤੀਸ਼ ਕਰੋ, ਫਿਰ FIR ਕਰੋ। ਜਿਹਦਾ ਮਤਲਬ ਹੈ ਕਿ ਜਿਹੋ ਜਿਹਾ ਬ੍ਰਿਟਿਸ਼ ਰਾਜ ਨੇ ਸਾਨੂੰ ਕਰਪਟ ਪੁਲਿਸ ਸਿਸਟਮ ਦਿੱਤਾ ਸੀ, ਉਹਨੂੰ ਇਹ ਸਟਰੈਂਥਨ ਕਰ ਰਿਹਾ ਔਰ ਮੂਲ ਵੈਲਿਊਜ਼ ਨੂੰ ਵੀ ਮਤਲਬ ਖਤਮ ਕਰ ਰਿਹਾ। ਤੋ ਇਸ ਕਰਕੇ ਇਹ ਜਿਹੜਾ ਮਤਲਬ ਹੈ, ਔਰ ਇਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਖਾਮੀ ਇਹ ਰਹੀ ਹੈ ਕਿ ਇਹਨਾਂ ਨੂੰ ਲਾਅ ਕਮਿਸ਼ਨ, ਜਿਹੜਾ ਕਿ ਇੱਕ ਸਥਾਪਿਤ ਲਾਅ ਬਾਡੀ ਹੈ, ਉਹਨਾਂ ਤੋਂ ਨਹੀਂ ਲਿਆ ਗਿਆ, ਸਗੋਂ ਤਿੰਨ ਪ੍ਰੋਫੈਸਰ ਇਕੱਠੇ ਕਰ ਲਏ, ਉਹਨਾਂ ਨੂੰ ਕਿਹਾ ਕਿ ਜੀ ਇੱਦਾਂ ਬਣਾ ਦਿਓ। ਔਰ ਇਸ ਕਰਕੇ ਉਹਦੇ 'ਚ ਬਹੁਤ ਸਾਰੀਆਂ ਘਾਟਾਂ ਨੇ, ਜਿਹੜੇ ਹੁਣ ਕਾਨੂੰਨੀ ਤੌਰ ਤੇ ਲੋਕ ਸਮਝਦੇ ਨੇ ਕਿ ਵੀ ਉਹਦੇ ਵਿੱਚ ਕੋਈ ਡੈਫੀਨੇਸ਼ਨਸ ਨਹੀਂ ਹੈ, ਔਰ ਜਿਹੜੀਆਂ ਡੈਫੀਨੇਸ਼ਨਸ ਨੇ ਉਹ ਇੰਨੀਆਂ ਮਤਲਬ ਕਿ ਪੁਲਿਸ ਵਾਲਾ ਜਿੱਦਾਂ ਮਰਜ਼ੀ ਉਹਨਾਂ ਨੂੰ ਲਾਗੂ ਕਰ ਸਕਦਾ ਹੈ। ਔਰ UAPA ਜਿਹੜਾ ਇੱਕ ਸਪੈਸ਼ਲ ਕਾਨੂੰਨ ਸੀ, ਉਹਨੂੰ ਇਹਨਾਂ ਧਾਰਾਵਾਂ ਦੇ ਵਿੱਚ ਲੈ ਆਂਦਾ ਗਿਆ ਔਰ ਇਹ ਬਸ ਇਹ ਕਰਤਾ ਕਿ SP ਜਿਹੜਾ ਹੈ ਉਹ ਕਰੇਗਾ। ਜਿੱਦਾਂ ਹੁਣ ਅਰੁੰਧਤੀ ਰਾਏ ਤੇ ਸ਼ੌਕਤ ਹੁਸੈਨ ਤੇ ਕੇਸ ਹੈ, ਸਾਨੂੰ ਪਤਾ ਲੱਗਾ ਕਿਉਂਕਿ ਉਹ ਇੱਕ ਵੱਡੇ ਲੈਫਟੀਨੈਂਟ ਗਵਰਨਰ ਨੇ ਗੱਲ ਕੀਤੀ ਤੇ ਸਾਰੇ ਹਿੰਦੁਸਤਾਨ 'ਚ ਫੈਲੀ। ਹੁਣ ਇਹ UAPA local level ਤੇ ਲੱਗੇਗਾ ਔਰ ਉਹਦਾ ਕੋਈ ਰੌਲਾ ਨਹੀਂ ਹੋਏਗਾ। ਤੋ ਇਸ ਕਰਕੇ ਲੋਕਾਂ ਦੇ ਜਿਹੜੇ ਹੱਕ ਨੇ। ਔਰ ਦੂਜੇ ਬੰਨੇ ਸਭ ਤੋਂ ਜ਼ਿਆਦਾ ਰੌਲਾ ਪਾ ਰਿਹਾ ਕਿ ਐਮਰਜੈਂਸੀ ਮਤਲਬ ਜਿਹੜੀ ਸੀ ਉਹ ਮਾੜੀ ਸੀ, ਲੇਕਿਨ ਹੁਣ ਵਾਲੇ ਕਾਨੂੰਨ ਜਿਹੜੇ ਨੇ ਇਹ ਤੇ ਲਗਾਤਾਰ ਐਮਰਜੈਂਸੀ, ਕਿਉਂਕਿ ਐਮਰਜੈਂਸੀ ਦਾ ਮਤਲਬ ਲੋਕਾਂ ਨੂੰ ਉਹਨਾਂ ਦੇ ਬੇਸਿਕ ਜਿਹੜੇ ਫੰਡਾਮੈਂਟਲ ਰਾਈਟਸ ਨੇ ਉਹਨਾਂ ਤੋਂ ਮਤਲਬ ਅਲੱਗਾ ਕਰਨਾ ਹੈ ਔਰ ਉਹਦੇ ਉੱਤੇ ਕੋਈ ਪ੍ਰੋਟੈਕਸ਼ਨਲ ਸਰਵਿਸ ਹੈ ਨਹੀਂ।
ਜੀ, ਤੇ ਪ੍ਰੋਫੈਸਰ ਸਾਹਿਬ, ਜਿੱਦਾਂ ਤੁਸੀਂ ਕਿਹਾ ਵੀ ਇਹ ਕਾਨੂੰਨ ਜਿਹੜਾ ਕ੍ਰਿਮੀਨਲ ਪ੍ਰੋਸੀਜਰ ਕੋਡ ਹੈਗਾ, 1963 ਦੇ ਵਿੱਚ ਬਣਾਇਆ ਗਿਆ ਸੀਗਾ।
73 ਵਿੱਚ।
73 ਦੇ ਵਿੱਚ ਬਣਾਇਆ ਗਿਆ ਸੀ। ਇਸ ਦਾ ਮਤਲਬ ਆ ਜਿਹੜਾ ਇਹ ਕਹਿ ਰਿਹਾ ਕਿ ਸਾਮਰਾਜਵਾਦੀਆਂ ਨੇ ਬਣਾਏ ਹੋਏ ਕਾਨੂੰਨ ਸੀ, ਇਹ ਉਹਨਾਂ ਦੇ ਵਿੱਚ ਤਬਦੀਲੀ ਲਿਆਂਦੀ ਜਾ ਰਹੀ ਹੈ। ਵੱਡਾ ਤਾਂ ਝੂਠ ਇੱਥੋਂ ਹੀ ਸ਼ੁਰੂ ਹੋ ਜਾਂਦਾ।
ਦੂਜਾ ਹੈਗਾ ਕਿ ਕਨਸਟੀਟਿਊਸ਼ਨ ਪਹਿਲਾਂ ਐਗਜ਼ਿਸਟ ਨਹੀਂ ਸੀ ਕਰਦਾ, ਉਹਦੇ ਵਿੱਚ ਫੰਡਾਮੈਂਟਲ ਰਾਈਟਸ, ਡਿਊਟੀ, ਸਟੇਟ ਦੀ ਡਿਊਟੀ, ਡਾਇਰੈਕਟਿਵ ਪ੍ਰਿੰਸੀਪਲਸ ਔਰ ਫੰਡਾਮੈਂਟਲ ਡਿਊਟੀਆਂ ਵੀ ਆਈਆਂ, ਉਹ ਸਾਰੀਆਂ ਬਾਅਦ ਚ ਬਣੀਆਂ। ਲੇਕਿਨ ਹੁਣ ਤੁਸੀਂ ਸਾਰਿਆਂ ਨੂੰ ਹੀ ਨੈਗੇਟ ਕਰਕੇ ਸਿਰਫ ਇਹ ਹੈ ਕਿ ਆਪਣੇ ਆਪ ਹੁਦਰਾਪਨ ਜਿਹੜਾ ਹੈ ਉਹਨੂੰ ਲਿਆਂਦਾ ਜਾ ਰਿਹਾ।
ਤੇ ਇਹਦੇ ਬਾਰੇ ਚ ਜਿਹੜਾ ਸਾਡੇ ਅਮਿਤ ਸ਼ਾਹ ਜੀ ਹੈਗੇ ਨੇ, ਹੋਮ ਮਿਨਿਸਟਰ ਨੇ, ਉਹ ਕਹਿ ਰਹੇ ਨੇ ਕਿ ਦੇਖੋ, ਪਹਿਲਾਂ ਜਿਹੜਾ ਸੀਗਾ ਪੁਲਿਸ ਨੂੰ ਬਾਰ-ਬਾਰ ਰਿਮਾਂਡ ਲੈਣਾ ਪੈਂਦਾ ਸੀਗਾ, ਜੱਜ ਕੋਲੇ ਜਾਣਾ ਪੈਂਦਾ ਸੀ ਤੇ ਬਹੁਤ ਸਾਰੇ ਜਿਹੜੇ ਸੀਗੇ ਕੈਦੀ, ਦੋਸ਼ੀ ਸੀਗੇ, ਉਸ ਦੇ ਵਿੱਚੋਂ ਛੁੱਟ ਜਾਂਦੇ ਸੀ। ਉਹ ਕਹਿੰਦੇ ਸੀ ਇਹ ਅਸੀਂ ਉਹਨੂੰ ਠੀਕ ਕਰਨ ਲਈ ਕੀਤਾ।
ਉਹ ਦੇਖੋ, ਠੀਕ ਕਰਨ ਲਈ ਇਹ ਹੈ ਕਿ ਵੀ ਪੁਲਿਸ ਦੇ ਥਾਣੇ ਵਿੱਚ ਕਿਸੇ ਨੂੰ ਤੁਸੀਂ 60 ਦਿਨ ਜਾਂ 90 ਦਿਨ ਰੱਖੋਗੇ ਤੇ ਪੁਲਿਸ ਕੋਲ ਕੀ ਇੰਤਜ਼ਾਮ ਹੈ? ਔਰ ਸਿਵਾਏ ਕਿ ਟਾਰਚਰ ਕਰਨ ਦੇ ਔਰ ਉਹਦੇ ਤੋਂ ਮਤਲਬ ਦਬਾਅ ਪਾ ਕੇ, ਹੁਣ ਉਹਦੇ ਵਿੱਚ ਹੀ ਸਾਰੀ ਕਰਪਸ਼ਨ ਚੱਲੇਗੀ। ਸੋ ਇਹ ਐਕਚੁਅਲੀ ਕਰਪਸ਼ਨ ਨੂੰ ਉਹਨਾਂ ਨੇ ਲੋਕਲਾਈਜ਼ ਕੀਤਾ ਹੈ ਤਾਂ ਕਿ ਲੋਕ ਆਪਸ ਵਿੱਚ ਲੜਨ ਔਰ ਉਹ ਉੱਥੋਂ ਕਰਵਾਈ ਜਾਣ। ਹੁਣ ਜਿਹੜਾ ਪੁਲਿਸ ਵਾਲਾ ਨਹੀਂ ਕਰੇਗਾ, ਉਹਨੂੰ ਫੜਿਆ ਜਾਏਗਾ।
ਜੀ, ਤੇ ਇਹਦੇ ਵਿੱਚ ਇੱਕ ਗੱਲ ਇਹ ਵੀ ਸੀਗੀ ਵੀ ਜਿਹੜਾ ਪਹਿਲਾਂ ਇਨਵੈਸਟੀਗੇਸ਼ਨ ਹੋਏਗੀ, ਫਿਰ FIR ਦਰਜ ਹੋਏਗੀ।
ਉਹੀ ਹੈ ਨਾ, FIR ਦਾ ਰਾਈਟ ਜਿਹੜਾ ਹੈ, ਜਿਹੜਾ ਕਿ ਫਸਟ ਇਨਫੋਰਮੇਸ਼ਨ ਹੈ, ਇਮੀਡੀਏਟਲੀ ਕੀ ਪਤਾ ਸੀ, ਉਹਦੇ ਤੇ ਤੁਸੀਂ ਕਿਉਂ ਨਾ ਕਰੋ ਉਹਨੂੰ? ਇਹਦਾ ਮਤਲਬ ਸਾਰੀ ਮੈਨੀਪੂਲੇਸ਼ਨ ਹੋਏਗੀ ਕਿ ਬਾਅਦ ਚ ਇਹ ਬਣਾਇਆ ਜਾਊਗਾ, ਨਹੀਂ ਨਹੀਂ, ਤੂੰ ਇਦਾਂ ਗੱਲ ਕਰ, ਤੇ ਤੁਸੀਂ ਮਤਲਬ ਉਹਦੀ ਸੌਦੇਬਾਜ਼ੀ ਹੋਏਗੀ। ਸੋ ਇਹ ਸਿਸਟਮ ਨੂੰ ਠੀਕ ਕਰਨ ਦੀ ਬਜਾਏ ਮਤਲਬ ਪੁਲਿਸ ਰਾਜ ਜਿਹੜਾ ਬ੍ਰਿਟਿਸ਼ ਦਾ ਸੀ, ਉਹਨੂੰ ਹੁਣ ਵਰਤਿਆ ਜਾ ਰਿਹਾ।
ਪ੍ਰੋਫੈਸਰ ਸਾਹਿਬ, ਕੀ ਇਹ ਜਿਹੜਾ ਲੱਗ ਰਿਹਾ ਵੀ ਜਿਹੜੀ ਲੋਕਾਂ ਦੀ ਜਿਹੜੀ ਡਿਸੈਂਟ ਦੀ ਆਵਾਜ਼ ਹੈਗੀ ਆ, ਉਹ ਨਿਕਲ ਰਹੀ ਆ, ਮੈਨੂੰ ਲੱਗਦਾ ਇਹਨਾਂ ਕੋਲੋਂ ਸਾਂਭੇ ਨਹੀਂ ਜਾ ਰਹੇ, ਉਹਨਾਂ ਲੋਕਾਂ ਨੂੰ ਕੰਟੇਨ ਕਰਨ ਦੇ ਲਈ ਇਹ ਕੁਝ ਕੀਤਾ ਜਾ ਰਿਹਾ?
ਨਹੀਂ, ਲੋਕਾਂ ਦੀ ਜਿਹੜੇ ਮਸਲੇ ਨੇ ਉਹਦਾ ਜਵਾਬ ਨਹੀਂ ਹੈ। ਇਸ ਕਰਕੇ ਤੁਸੀਂ ਬ੍ਰਿਟਿਸ਼ ਵੀ ਇਹੀ ਕਰਦਾ ਸੀ ਕਿ ਲੋਕਾਂ ਨੂੰ ਚੁੱਪ ਕਰਾਉਣ ਲਈ ਕੀਤਾ ਜਾਵੇ।
ਜੀ ਜੀ, ਤੇ ਅੱਜ ਦਾ ਜਿਹੜਾ ਸਾਡੇ ਗੈਦਰਿੰਗ ਹੋਈ ਹੈਗੀ ਆ, ਇਹਦੇ ਰਾਹੀਂ ਜਿਹੜੇ ਆਮ ਲੋਕ ਹੈ ਉਹਨਾਂ ਦੇ ਲਈ ਕੀ ਮੈਸੇਜ ਹੈਗਾ?
ਮਤਲਬ ਆਮ ਲੋਕਾਂ ਦਾ ਹੈ ਕਿ ਵੀ ਉਹਨਾਂ ਨੂੰ ਹੁਣ ਆਪ ਤਿਆਰ ਹੋ ਕੇ ਰਹਿਣਾ ਪਏਗਾ। ਪੁਲਿਸ ਨੂੰ ਠੀਕ ਰੱਖਣ ਲਈ ਉਹਨਾਂ ਨੂੰ ਆਪਣੇ ਆਪ ਨੂੰ ਸੰਗਠਿਤ ਕਰਨਾ ਪਏਗਾ ਔਰ ਉਹਦੀ ਸਪੋਰਟ ਵਿੱਚ ਅਸੀਂ ਸਾਰਾ ਸਿਸਟਮ ਬਿਲਡ ਕਰਾਂਗੇ।
ਜੀ, ਧੰਨਵਾਦ ਜੀ।